ਕੀਹਨੂੰ ਆਖੂੰ ਖਾ ਲਾ ਰੋਟੀ, ਕੀਹਨੂੰ ਆਖੂੰ ਖਿਆਲ ਰੱਖੀਂ, ਕੀਹਨੂੰ ਆਖੂੰ ਦੁਨੀਆ।
Nimar Kaur ਲੱਗ ਪਈ ਰੋਣ, ਵੇਖੋ ਬਹੁਤ ਬੁਰਾ ਹਾਲ ਹੋਇਆ ਇਹਦਾ ਬਈ।
ਬਾਪੂ ਨੂੰ ਪੁੱਤ ਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਡੀ ਸਿੰਘ ਜੈਲਦਾਰ।
ਸਤਿ ਸ਼੍ਰੀ ਅਕਾਲ, ਮੈਂ ਹਾਂ ਨਿਮਰਪ੍ਰੀਤ ਕੌਰ। I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ।
ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਵੀ Karan Aujla ਦਾ ਹੁਣ ਕਾਫੀ ਗਾਣੇ ਆਏ ਆ, ਤੇ ਇੱਕ ਗਾਣਾ ਉਹਦੇ ਵਿੱਚੋਂ ਆਇਆ ਵਾ ਮਾਂ। ਤੇ ਤੁਹਾਨੂੰ ਪਤਾ ਹੀ ਆ ਵੀ Karan Aujla ਨੇ ਇਹ ਗਾਣਾ ਕਿੱਥੇ ਗਾਇਆ ਵਾ। ਤੁਹਾਨੂੰ ਗਾਣੇ ਦੀ ਸਟਾਰਟਿੰਗ ਵੀ ਆਪਾਂ ਦਿਖਾ ਦਿੱਤੀ ਆ ਵੀ ਜਿਵੇਂ Sidhu Moosewale ਦੀ ਡੈਥ ਹੁੰਦੀ ਆ ਵੀ ਸਾਰੇ ਕਹਿੰਦੇ ਆ ਵੀ Karan Aujla ਨੇ ਕੁਝ ਨਹੀਂ ਬੋਲਿਆ ਵੀ ਸਿੱਧੂ ਲਈ। ਤਾਂ ਫਿਰ ਬਾਅਦ ਵਿੱਚ ਇਹ ਗੱਲ ਆਉਂਦੀ ਹੈ ਵੀ Karan Aujla ਦੀ ਸਿੱਧੂ ਦੇ ਘਰੇ ਗੱਲਬਾਤ ਹੋ ਗਈ ਸੀ ਉਹਦੇ ਮਾਪਿਓ ਨਾਲ। ਤੇ ਫਿਰ ਲੋਕ ਕਾਫੀ ਇਹ ਗੱਲ ਕਹਿੰਦੇ ਆ ਵੀ ਯਾਰ Karan Aujla ਨੂੰ ਚਾਹੀਦਾ ਸੀ ਵੀ ਯਾਰ ਸਿੱਧੂ ਲਈ ਕੁਝ ਗਾਉਣਾ, ਕਿਉਂਕਿ ਸਾਰੀ ਜ਼ਿੰਦਗੀ ਤਾਂ ਇਹਦੀ ਕੰਟਰੋਵਰਸੀ ਚੱਲਦੀ ਰਹੀ ਪਰ ਦਿਲਾਂ 'ਚ ਪਿਆਰ ਸੀ। ਜਿਸ ਤੋਂ ਬਾਅਦ ਫਿਰ Karan Aujla ਨੇ ਗਾਣਾ ਗਾਇਆ ਮਾਂ, ਬਟ ਉਹਨੂੰ ਅਫੀਸ਼ੀਅਲੀ ਰਿਲੀਜ਼ ਨਹੀਂ ਕੀਤਾ। ਤੇ ਹੁਣ ਸਾਰੇ ਇਹੀ ਦੇਖਦੇ ਸੀ ਵੀ ਕਦੋਂ ਇਹ ਅਫੀਸ਼ੀਅਲੀ ਗਾਣਾ ਰਿਲੀਜ਼ ਹੋਵੇਗਾ, ਤੇ ਹੁਣ ਇਹ ਗਾਣਾ ਅਫੀਸ਼ੀਅਲੀ ਰਿਲੀਜ਼ ਹੋ ਗਿਆ। ਤੇ ਅੱਜ ਆਪਾਂ ਤੁਹਾਡੇ ਨਾਲ ਇਸ ਗਾਣੇ ਨੂੰ ਬੈਠ ਕੇ ਸੁਣਾਂਗੇ। ਬਈ ਇਹ ਗਾਣੇ 'ਚ ਇਵੇਂ ਆ ਕਿ ਜਿਹੜਾ Karan Aujla ਨਾ, ਉਹਨੇ ਪੂਰੀ ਉਹ ਸੱਚਾਈ ਉਸ ਟਾਈਮ ਦੀ ਜੋ ਵੀ ਗੱਲਾਂ ਨਾ, ਜੋ ਜਦੋਂ ਸਿੱਧੂ ਦੀ ਡੈਥ ਹੁੰਦੀ ਆ ਨਾ, ਉਹ ਸਾਰਾ ਕੁਝ ਗਾਣੇ 'ਚ ਬਿਆਨ ਕੀਤਾ। ਤੇ ਚਲੋ ਇਹ ਤੁਹਾਡੇ ਨਾਲ ਬੈਠ ਕੇ ਗਾਣਾ ਇਕੱਠੇ ਦੇਖਦੇ ਆ। ਚਲੋ ਮੈਂ ਕਰਨ ਲੱਗਾ ਪਲੇ, ਤੇ ਹੁਣ ਰੈਡੀ ਹੋ ਜਾਓ ਤੁਸੀਂ ਵੀ।
ਵੇ ਮੈਂ ਉਹਦੀ ਮਾਂ ਬੋਲਦੀ ਆਂ, ਹਾਏ ਮੈਂ ਉਹਦੀ ਮਾਂ ਬੋਲਦੀ ਆਂ। ਸਾਨੂੰ ਰੋਲਤਾ ਜਿੰਨੇ ਸੀ ਜਿੰਨਾ ਰੋਲਣਾ, ਸਾਡੇ ਪੁੱਤ ਨੇ ਕਦੇ ਨਹੀਂ ਹੁਣ ਬੋਲਣਾ। ਹਾਏ ਮੈਂ ਹੁਣ ਤਾਂ ਬੋਲਦੀ ਆਂ, ਵੇ ਮੈਂ ਉਹਦੀ ਮਾਂ ਬੋਲਦੀ ਆਂ। ਜਿਹਨੇ ਆਪਣੀ ਖਵਾ ਕੇ ਸੀ ਉਹ ਪਾਲਿਆ, ਜਿਹਦੇ ਪੁੱਤ ਨੂੰ ਸਿਆਸਤਾਂ ਨੇ ਖਾ ਲਿਆ। ਹਾਏ ਮੈਂ ਹੁਣ ਤਾਂ ਬੋਲਦੀ ਆਂ, ਵੇ ਮੈਂ ਉਹਦੀ ਮਾਂ ਬੋਲਦੀ ਆਂ। ਹਾਏ ਮੈਂ ਉਹਦੀ ਮਾਂ ਬੋਲਦੀ ਆਂ। ਵੇ ਮੈਂ ਤੇਰੇ ਜਿਗਰੇ ਨਾਲ ਦੁੱਖ ਜਰਿਆ, ਜਦੋਂ ਆਖਰੀ ਵਾਰੀ ਮੈਂ ਹੱਥ ਫੜਿਆ। ਵੇ ਸਾਡੇ ਤੇ ਕਿੱਦਾਂ ਦਾ ਦਿਨ ਚੜਿਆ, ਤੇਰਾ ਆਖਰੀ ਵਾਰੀ ਮੈਂ ਜੂੜਾ ਕਰਿਆ। ਹਾਏ ਮੈਂ ਹੁਣ ਤਾਂ ਬੋਲਦੀ ਆਂ, ਵੇ ਮੈਂ ਉਹਦੀ ਮਾਂ ਬੋਲਦੀ ਆਂ। ਸਾਨੂੰ ਰੋੜਤਾ ਜਿਹਨੇ ਸੀ ਜਿੰਨਾ ਰੋਲਣਾ, ਸਾਡੇ ਪੁੱਤ ਨੇ ਕਦੇ ਨਹੀਂ ਹੁਣ ਤਾਂ ਬੋਲਦੀ ਆਂ। ਵੇ ਮੈਂ ਉਹਦੀ ਮਾਂ ਬੋਲਦੀ ਆਂ। ਹਾਏ ਮੈਂ ਉਹਦਾ ਬਾਪ ਬੋਲਦਾ, ਹੰਝੂ ਡਿੱਗਦੇ ਆ ਬਿਨਾਂ ਦੁੱਖ ਫੋਲਣਾ। ਸਾਡੇ ਪੁੱਤ ਨੇ ਕਦੇ ਨਹੀਂ ਹੁਣ ਬੋਲਣਾ, ਤਾਂ ਹੀ ਮੈਂ ਹੁਣ ਆਪ ਬੋਲਦਾ। ਹਾਏ ਮੈਂ ਉਹਦਾ ਬਾਪ ਬੋਲਦਾ, ਜਿਹਦੇ ਪੁੱਤ ਨੇ ਕਦੇ ਨਹੀਂ ਹੁਣ ਮੁੜਨਾ। ਹੁਣੇ ਆ ਗਿਆ ਬਾਪੂ ਮੈਂ ਸੁਣੂ ਹੁਣ ਨਾ, ਤਾਂ ਹੀ ਮੈਂ ਹੁਣ ਆਪ ਬੋਲਦਾ। ਹਾਏ ਮੈਂ ਉਹਦਾ ਬਾਪ ਬੋਲਦਾ।
ਹਾਏ ਮੈਂ ਉਹਦਾ ਬਾਪ ਬੋਲਦਾ। ਜਿਹੜੇ ਮੋਢਿਆਂ ਤੇ ਖੇਡਣਾ ਸਿਖਾ ਲਿਆ, ਅੱਜ ਉਹੀ ਮੋਢਾ ਕਿਹੜੇ ਕੰਮੇ ਲਾ ਲਿਆ। ਰੱਖੂ ਤੇਰੇ ਵਾਂਗੂ ਗੁੱਡੀ ਤੇਰੀ ਚੜੀ ਮੈਂ, ਕਰੀ ਜਾਂਦੀ ਵਾਰੀ ਮੁੱਛ ਤੇਰੀ ਖੜੀ ਮੈਂ, ਤਾਂ ਹੀ ਮੈਂ ਹੁਣ ਆਪ ਬੋਲਦਾ। ਹਾਏ ਮੈਂ ਉਹਦਾ ਬਾਪ ਬੋਲਦਾ। ਸਾਡੇ ਪੁੱਤ ਨੇ ਕਦੇ ਨਹੀਂ ਹੁਣ ਬੋਲਣਾ, ਤਾਂ ਹੀ ਮੈਂ ਹੁਣ ਆਪ ਬੋਲਦਾ। ਹਾਏ ਮੈਂ ਉਹਦਾ ਬਾਪ ਬੋਲਦਾ। ਮਾਵਾਂ ਤੋਂ ਪੁੱਤ ਦੂਰ ਹੋ ਗਏ, ਪਿਓ ਤੋਂ ਯਾਰੀ ਖੋਲੀ, ਕਿਸੇ ਤੋਂ ਉਹਦਾ ਪਿਆਰ ਖੋਲਿਆ, ਆਉਣੀ ਸੀ ਕਰ ਡੋਲੀ। ਕੀਨੂੰ ਆਖੂੰ ਖਾ ਲਾ ਰੋਟੀ, ਕੀਨੂੰ ਆਖੂੰ ਖਿਆਲ ਰੱਖੀ, ਕੀਨੂੰ ਆਖੂੰ ਦੁਨੀਆ ਮਾੜੀ, ਬਾਪੂ ਨੂੰ ਪੁੱਤ ਨਾਲ ਰੱਖੀ। ਕੀਨੂੰ ਆਖੂੰ ਪੁੱਤ ਤੂੰ ਮੇਰਾ, ਤੇ ਕੀਨੂੰ ਪਿਆਰ ਜਤਾਵਾਂ। ਜਿਉਂਦੇ ਜੀ ਦੁੱਖ ਪੁੱਤ ਸਹਿੰਦੇ ਨੇ, ਤੇ ਬਾਅਦ ਚ ਸਹਿੰਦੀਆਂ ਮਾਵਾਂ।
ਮਾਂ ਪਿਓ ਤੋਂ ਪੁੱਤ ਦੇ ਵਿਛੋੜੇ ਦਾ ਦੁੱਖ, ਇਸ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ। ਇਸ ਚੀਜ਼ ਨੂੰ ਲਿਖ ਕੇ ਜਾਂ ਗਾ ਕੇ ਬਿਆਨ ਨਹੀਂ ਕਰ ਸਕਦਾ, ਇਹ ਸਿਰਫ ਮਹਿਸੂਸ ਹੀ ਹੋ ਸਕਦੀ ਹੈ। ਇਹ ਉਹਨੂੰ ਪਤਾ ਜਿਹਦੇ ਨਾਲ ਹੋਈ ਹੈ। ਦੁੱਖ ਬਹੁਤ ਗੱਲਾਂ ਦਾ, ਪਰ ਉਹਨਾਂ ਚੋਂ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਹੁਣ ਮੈਂ ਬੋਲ ਰਿਹਾ, ਪਰ ਉਹ ਨਹੀਂ ਬੋਲਦਾ।
ਹਾਏ ਮੈਂ ਉਹਦਾ ਬਾਪ ਬੋਲਦਾ, ਹਾਏ ਮੈਂ ਉਹਦੀ ਮਾਂ ਬੋਲਦੀ ਆਂ, ਹਾਏ ਮੈਂ ਉਹਦਾ ਬਾਪ ਬੋਲਦਾ, ਹਾਏ ਮੈਂ ਉਹਦੀ ਮਾਂ ਬੋਲਦੀ ਆਂ।
ਬਾਈ ਕਰਨੇ ਨੇ ਇਹ ਗੱਲ ਬੋਲੀ ਕਿ ਹੁਣ ਮੈਂ ਬੋਲਦਾ ਪਿਆ, ਉਹ ਨਹੀਂ ਬੋਲਦਾ ਪਿਆ। ਤੁਹਾਨੂੰ ਪਤਾ ਵੀ ਇਹਦੀ ਕੰਟਰੋਵਰਸੀ ਚੱਲਦੀ ਹੁੰਦੀ, ਕਰਨੇ ਦਾ ਗਾਣਾ ਆਇਆ, ਕਰਨੇ ਨੇ ਰਿਪਲਾਈ ਕੀਤਾ ਸਿੱਧੂ ਨੂੰ, ਸਿੱਧੂ ਦਾ ਗਾਣਾ ਆਇਆ, ਰਿਪਲਾਈ ਕੀਤਾ ਕਰਨੇ ਨੂੰ। ਬਸ ਕੰਟਰੋਵਰਸੀ ਚੱਲਦੀ ਰਹਿੰਦੀ ਸੀ ਪੰਜਾਬੀ ਇੰਡਸਟਰੀ 'ਚ ਇਹਨਾਂ ਦੋਨਾਂ ਗਾਇਕਾਂ ਦੀ। ਉਹੀ ਗੱਲ ਕਰਨਾ ਕਹਿ ਗਿਆ ਕਿ ਹੁਣ ਮੈਂ ਬੋਲਦਾ ਪਿਆ, ਉਹ ਨਹੀਂ ਬੋਲਦਾ ਪਿਆ। ਯਾਰ ਸੱਚੀ ਯਾਰ, ਤੇ ਨਿਮਰ ਪੂਰੀ ਭਾਵੁਕ ਹੋ ਗਈ ਯਾਰ। ਤੇ ਬਾਕੀ ਤੁਸੀਂ ਚਲੋ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਾ ਗਾਣਾ। ਗਾਣਾ ਵਧੀਆ ਲੱਗਿਆ ਹੋਵੇ ਤਾਂ ਗਾਣੇ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।